Hello students, Gill study YouTube channel ਤੇ ਤੁਹਾਡੇ ਸਾਰੇ ਹੀ ਸਟੂਡੈਂਟਸ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਹਾਂ। ਸਟੂਡੈਂਟਸ, ਅੱਜ ਦੀ ਵੀਡੀਓ ਵਿੱਚ ਆਪਾਂ ਕਰਨ ਜਾ ਰਹੇ ਹਾਂ ਤੁਹਾਡੀ ਜਮਾਤ ਬੇਟਾ ਛੇਵੀਂ, ਸੱਤਵੀਂ ਤੇ ਅੱਠਵੀਂ ਦੀ ਜੋ ਪੰਜਾਬੀ ਦੀਆਂ ਵਰਕਸ਼ੀਟ ਨੇ ਮਿਸ਼ਨ ਸਮਰੱਥ ਤਹਿਤ, ਠੀਕ ਹੈ ਜੀ। ਤਾਂ ਇਸ ਤੋਂ ਪਹਿਲਾਂ ਬੇਟਾ ਆਪਾਂ ਕਾਫੀ ਜੋ ਵਰਕਸ਼ੀਟ ਤੁਹਾਡੀਆਂ ਪਾ ਦਿੱਤੀਆਂ ਨੇ ਸਾਰੇ ਹੀ ਸਬਜੈਕਟ ਦੀਆਂ, ਪੰਜਾਬੀ, ਮੈਥ, ਇੰਗਲਿਸ਼ ਦੀਆਂ। ਤਾਂ ਅੱਜ ਦੀ ਵੀਡੀਓ ਵਿੱਚ ਆਪਾਂ ਪੰਜਾਬੀ ਦੀਆਂ ਨੈਕਸਟ ਹੈ ਜੋ ਤੁਹਾਡੀਆਂ ਵਰਕਸ਼ੀਟ ਸਟਾਰਟ ਕਰਨ ਜਾ ਰਹੇ ਹਾਂ ਬੇਟਾ, ਠੀਕ ਹੈ ਜੀ। ਤਾਂ ਚਲੋ ਹੁਣ ਆਪਾਂ ਇਸ ਨੂੰ ਕਰਦੇ ਹਾਂ ਸਟਾਰਟ, ਜਿਸ ਵਿੱਚ ਬੇਟਾ ਆਪਣੀ ਸਮੁੰਦਰ ਦੇ ਪਾਣੀ ਦਾ ਰਹੱਸ, ਤਾਰੇ, ਠੀਕ ਹੈ ਜੀ। ਤਾਂ ਇਹ ਅੱਜ ਦੀ ਵੀਡੀਓ ਵਿੱਚ ਆਪਣੀਆਂ ਵਰਕਸ਼ੀਟ ਰਹਿਣਗੀਆਂ, ਠੀਕ ਹੈ ਜੀ। ਤਾਂ ਹੁਣ ਆਪਾਂ ਕਰਦੇ ਹਾਂ ਸ਼ੁਰੂ। ਤੇ ਨਾਲ ਹੀ ਬੇਟਾ ਇੱਕ ਆਪਾਂ ਹੋਰ ਕਰਾਂਗੇ ਤੁਹਾਡੀ ਜੋ ਵਰਕਸ਼ੀਟ ਹੈ ਸਮੁੰਦਰ ਦਾ ਰਹੱਸ, ਤਾਰੇ, ਜੰਗਲ ਵਿੱਚ ਤੁਹਾਡਾ ਸਵਾਗਤ ਹੈ। ਇਹ ਤਿੰਨੋਂ ਪੰਜਾਬੀ ਦੀਆਂ ਵਰਕਸ਼ੀਟ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ। ਤਾਂ ਕਰਦੇ ਹਾਂ ਸ਼ੁਰੂ। ਤਾਂ ਦੇਖੋ ਬੇਟਾ, ਪਹਿਲਾਂ ਆਪਾਂ ਪੜ੍ਹਾਂਗੇ, ਫਿਰ ਜੋ ਆਪਾਂ ਨੂੰ ਕੁਐਸਚਨ ਮਿਲਣਗੇ ਉਹਨਾਂ ਦੇ ਆਨਸਰ ਕਰਾਂਗੇ ਇਹਦੇ ਵਿੱਚ। ਤਾਂ ਕਰਦੇ ਹਾਂ ਸ਼ੁਰੂ। ਸਮੁੰਦਰ ਦੇ ਪਾਣੀ ਦਾ ਰਹੱਸ। ਤਾਂ ਦੇਖੋ ਬੱਚੇ, ਆਪਾਂ ਨੂੰ ਪੜ੍ਹ ਕੇ ਫਿਰ ਕੁਐਸਚਨ ਕਰਾਂਗੇ। ਸਮੁੰਦਰ ਦੇ ਕਿਨਾਰੇ ਇੱਕ ਛੋਟੀ ਜਿਹੀ ਬਸਤੀ ਹੈ। ਅਮਨ ਉਸ ਬਸਤੀ ਵਿੱਚ ਰਹਿੰਦਾ ਹੈ। ਇੱਕ ਦਿਨ ਅਮਨ ਬਾਜ਼ਾਰ ਤੋਂ ਸਬਜ਼ੀ ਲੈ ਕੇ ਆ ਰਿਹਾ ਸੀ। ਉਸ ਦੇ ਹੱਥ ਵਿੱਚ ਸਬਜ਼ੀ ਦਾ ਥੈਲਾ ਸੀ। ਉਹ ਮਸਤੀ ਵਿੱਚ ਗੁਣਗੁਣਾਉਂਦੇ ਹੋਏ ਸਮੁੰਦਰ ਦੇ ਕਿਨਾਰੇ ਚੱਲ ਰਿਹਾ ਸੀ। ਅਚਾਨਕ ਉਸ ਨੂੰ ਠੋਕਰ ਲੱਗੀ। ਉਹ ਡਿੱਗਦੇ ਡਿੱਗਦੇ ਬਚਿਆ। ਉਸ ਦੇ ਹੱਥ ਚੋਂ ਸਬਜ਼ੀ ਦਾ ਥੈਲਾ ਹੇਠਾਂ ਡਿੱਗ ਗਿਆ। ਥੈਲੇ 'ਚ ਕੁਝ ਆਲੂ ਨਿਕਲ ਕੇ ਸਮੁੰਦਰ ਵਿੱਚ ਜਾ ਡਿੱਗੇ। ਆਲੂ ਸਮੁੰਦਰ ਵਿੱਚ ਤੈਰਨ ਲੱਗੇ ਅਤੇ ਅਮਨ ਥੋੜ੍ਹੀ ਦੂਰ ਤੱਕ ਆਲੂਆਂ ਨੂੰ ਤੈਰਦੇ ਹੋਏ ਦੇਖਦਾ ਹੋਇਆ ਦੇਖਦਾ ਰਿਹਾ। ਫਿਰ ਉਹ ਬਚੇ ਹੋਏ ਆਲੂ ਲੈ ਕੇ ਘਰ ਆ ਗਿਆ। ਉਸਨੇ ਥੈਲੇ ਵਿੱਚ ਆਲੂ ਕੱਢੇ ਤੇ ਆਲੂ 'ਤੇ ਮਿੱਟੀ ਲੱਗੀ ਹੋਈ ਸੀ। ਉਸਨੇ ਆਲੂ ਧੋਣ ਲਈ ਬਾਲਟੀ ਵਿੱਚ ਪਾ ਦਿੱਤੇ ਤੇ ਆਲੂ ਪਾਣੀ ਵਿੱਚ ਡੁੱਬ ਗਏ। ਇਹ ਦੇਖ ਕੇ ਅਮਨ ਹੈਰਾਨ ਹੋਇਆ। ਸਮੁੰਦਰ ਦੇ ਪਾਣੀ ਵਿੱਚ ਆਲੂ ਤੈਰ ਰਹੇ ਸਨ, ਘਰ ਦੇ ਪਾਣੀ ਵਿੱਚ ਆਲੂ ਡੁੱਬ ਰਹੇ ਨੇ। ਆਖਰ ਅਜਿਹਾ ਕਿਉਂ ਹੋਇਆ? ਉਹ ਸੋਚ ਵਿੱਚ ਪੈ ਗਿਆ। ਉਸਨੇ ਇਹ ਗੱਲ ਆਪਣੇ ਦੋਸਤ ਰਮਨ ਨੂੰ ਦੱਸੀ। ਰਮਨ ਨੂੰ ਵੀ ਇਹ ਗੱਲ ਅਜੀਬ ਲੱਗੀ। ਇਸ ਰਹੱਸ ਦਾ ਪਤਾ ਲਗਾਉਣ ਲਈ ਅਸੀਂ ਦੋਵੇਂ ਜੈਸਮੀਨ ਦੀਦੀ ਦੇ ਘਰ ਵੱਲ ਚੱਲ ਪਏ। ਤੁਸੀਂ ਜ਼ਰਾ ਸੋਚੋ, ਅਜਿਹਾ ਕਿਉਂ ਹੋਇਆ? ਤਾਂ ਬੇਟਾ ਇਹ ਆਪਣੀ ਕਹਾਣੀ ਸੀਗੀ। ਆਪਾਂ ਇਹਨੂੰ ਪੜ੍ਹਦੇ ਹਾਂ, ਹੁਣ ਕੁਐਸਚਨਾਂ ਦੇ ਆਨਸਰ ਕਰਦੇ ਹਾਂ, ਪੜ੍ਹ ਤਾਂ ਲਈ ਆਪਾਂ, ਠੀਕ ਹੈ। ਤਾਂ ਦੇਖੋ, ਇਹਦੇ ਵਿੱਚ ਆਪਾਂ ਨੂੰ ਪ੍ਰਸ਼ਨ ਮਿਲੇ ਨੇ, ਆੜਾ ਅਤੇ ਬੱਬਾ ਅੱਖਰ ਵਾਲੇ ਸ਼ਬਦ ਲਿਖ ਕੇ, ਸ਼ਬਦ ਲੱਭ ਕੇ ਲਿਖਣੇ ਨੇ ਇਸ ਕਹਾਣੀ ਦੇ ਵਿੱਚੋਂ। ਤਾਂ ਆੜੇ ਨਾਲ ਇੱਕ ਤਾਂ ਸੀਗਾ ਬੇਟਾ ਅਮਲ, ਅਚਾਨਕ, ਆਲੂ, ਅਜਿਹਾ, ਆਪਣੇ, ਅਜੀਬ। ਤੇ ਬੱਬੇ ਨਾਲ ਕਿਹੜੇ ਸ਼ੁਰੂ ਹੋਣਗੇ? ਬਸਤੀ, ਬਾਜ਼ਾਰ, ਬਚੇ, ਬਾਲਟੀ। ਮਿਲਾਨ ਕਰਨ ਨੇ ਆਪਾਂ ਦੇਖੋ ਡੰਡੀ, ਡੰਡੀ ਕਿਹੜੀ ਹੁੰਦੀ ਹੈ ਬੇਟਾ? ਆਹ ਵਾਲੀ। ਕਾਮਾ ਆਪਾਂ ਨੂੰ ਪਤਾ ਹੈ, ਜੋੜਨੀ ਇਸ ਤਰ੍ਹਾਂ ਹੁੰਦੀ ਹੈ, ਪ੍ਰਸ਼ਨ ਚਿੰਨ੍ਹ, ਡੰਡੀ ਹੈ ਨਾ, ਇਸ ਤਰ੍ਹਾਂ। ਅੱਗੇ ਜੋ ਸਹੀ ਗਲਤ ਚੁਣਨਾ ਆਪਾਂ, ਅਮਨ ਫਲ ਲੈ ਕੇ ਆ ਰਿਹਾ ਸੀ, ਤਾਂ ਇਹ ਕੀ ਆਪਣਾ ਗਲਤ ਹੋ ਜਾਏਗਾ, ਠੀਕ ਹੈ ਜੀ। ਅਮਨ ਫਲ ਨਹੀਂ, ਸਬਜ਼ੀ ਲੈ ਕੇ ਆ ਰਿਹਾ ਸੀ। ਉਸ ਦੇ ਹੱਥ ਵਿੱਚ ਥੈਲਾ ਸੀ, ਬਿਲਕੁਲ ਸਹੀ। ਆਲੂ ਸਮੁੰਦਰ ਵਿੱਚ ਡੁੱਬਣ ਲੱਗੇ, ਗਲਤ ਹੈ, ਉਹ ਤੈਰ ਰਹੇ ਸਨ ਉੱਥੇ, ਠੀਕ ਹੈ। ਅੱਗੇ ਚਾਰ ਨੰਬਰ ਪ੍ਰਸ਼ਨ ਵਿੱਚ ਸ਼ਬਦ ਪੂਰਾ ਕਰਨਾ ਆਪਾਂ।
ਥੱਥੇ ਨੂੰ ਲਾਵਾਂ ਲੱਲੇ ਕੰਨਾ, ਇਹ ਲੱਲੇ ਕੰਨਾ ਵਾਲਾ ਆਪਾਂ ਟਿਕ ਕਰਾਂਗੇ, ਥੈਲਾ ਬਣ ਜਾਏਗਾ। ਅੱਗੇ ਡਿੱਗੇ, ਡੱਡੇ ਨੂੰ ਸਿਹਾਰੀ ਉੱਤੇ ਅੱਧਕ, ਗੱਗੇ ਨੂੰ ਲਾਵਾਂ, ਡਿੱਗੇ, ਠੀਕ ਹੈ ਜੀ। ਅੱਗੇ ਬੇਟਾ ਦੱਦੇ ਨੂੰ ਹੋੜਾ, ਵਿਚਾਲੇ ਇਹਨਾਂ ਨੇ ਆਪਾਂ ਨੂੰ ਡੈਸ਼ ਦਿੱਤੀ ਹੈ, ਸੱਸਾ ਆ ਜਾਏਗਾ ਇੱਥੇ, ਦੋਸਤ ਬਣ ਜਾਏਗਾ। ਅੱਗੇ ਬਾਜ਼ਾਰ ਬਣ ਜਾਏਗਾ ਇਸਦਾ, ਠੀਕ ਹੈ ਜੀ। ਅੱਗੇ ਕਹਾਣੀ ਵਿੱਚ ਦੁਲੈਂਕੜ ਵਾਲੇ ਸ਼ਬਦ ਚੁਣਨੇ ਆਪਾਂ, ਤਾਂ ਦੁਲੈਂਕੜ ਵਾਲੇ ਕਿਹੜੇ ਨੇ ਬੇਟਾ? ਆਲੂ, ਦੂਰ, ਨੂੰ, ਠੀਕ ਹੈ ਜੀ। ਇਹ ਤੁਹਾਡੀ ਵਰਕਸ਼ੀਟ ਕੰਪਲੀਟ ਹੋ ਗਈ। ਉਸ ਤੋਂ ਬਾਅਦ ਆਪਾਂ ਤਾਰੇ ਵਾਲੀ ਕਰਾਂਗੇ, ਠੀਕ ਹੈ ਜੀ। ਪੜ੍ਹਦੇ ਹਾਂ ਪਹਿਲਾਂ ਇਹਨੂੰ ਆਪਾਂ। ਗਰਮੀ ਦਾ ਮੌਸਮ ਸੀ। ਰਾਤ ਨੂੰ ਗੁੱਗੂ ਆਪਣੀ ਮਾਂ ਨਾਲ ਛੱਤ 'ਤੇ ਲੇਟਿਆ ਹੋਇਆ ਸੀ। ਉਸ ਨੂੰ ਨੀਂਦ ਨਹੀਂ ਆ ਰਹੀ ਸੀ। ਉਹ ਅਮਨ ਵੱਲ ਦੇਖ ਰਿਹਾ ਸੀ। ਮੰਮੀ, ਤੁਸੀਂ ਮੇਰੇ ਲਈ ਤਾਰੇ ਲਿਆਓਗੇ? ਉਸ ਨੇ ਮੰਮੀ ਮਾਂ ਨੂੰ ਕਿਹਾ। ਨਹੀਂ ਪੁੱਤਰ, ਤਾਰੇ ਸਾਡੇ ਤੋਂ ਬਹੁਤ ਦੂਰ ਹਨ, ਬਹੁਤ ਵੱਡੇ ਹਨ, ਮਾਂ ਨੇ ਜਵਾਬ ਦਿੱਤਾ। ਕਿੰਨੇ ਵੱਡੇ? ਬਹੁਤ ਵੱਡੇ, ਤੁਹਾਡੇ ਨਾਲੋਂ ਵੱਡੇ। ਹਾਂ, ਸਾਡੇ ਘਰ ਤੋਂ ਵੀ ਵੱਡੇ। ਹਾਂ ਗੁੱਗੂ, ਕੁਝ ਤਾਰੇ ਸਾਡੀ ਧਰਤੀ ਤੋਂ ਵੱਡੇ ਹਨ। ਫਿਰ ਇੱਕ ਤਾਰਾ ਚਮਕਿਆ। ਗੁੱਗੂ ਹੈਰਾਨ ਹੋ ਕੇ ਬੋਲਿਆ, ਮੰਮੀ, ਉਹ ਤਾਰੇ ਨੂੰ ਕੁਝ ਹੋਇਆ ਹੈ, ਉਹ ਤਾਰਾ ਡਿੱਗ ਜਾ ਰਿਹਾ ਹੈ। ਗੁੱਗੂ, ਇਹ ਕਿੱਥੇ ਡਿੱਗੇਗਾ? ਧਰਤੀ 'ਤੇ, ਮਾਂ ਨੇ ਕਿਹਾ। ਤੁਸੀਂ ਕਿਹਾ ਸੀ ਇਹ ਧਰਤੀ ਤੋਂ ਵੱਡੇ ਹਨ, ਤਾਂ ਹੁਣ ਅਸੀਂ ਇਸ ਦੇ ਹੇਠਾਂ ਦੱਬ ਜਾਵਾਂਗੇ। ਤੂੰ ਸਵਾਲ ਪੁੱਛਦਾ ਹੈ ਗੁੱਗੂ, ਹੁਣ ਸੌਂ ਜਾ। ਗੁੱਗੂ ਫਿਰ ਤਾਰਿਆਂ ਵੱਲ ਦੇਖਣ ਲੱਗਾ। ਆਹ ਦੇਖੋ ਬੇਟਾ, ਇਹ ਜੋ ਕਹਾਣੀ ਸੀਗੀ। ਅੱਗੇ ਆਪਾਂ ਨੂੰ ਪ੍ਰਸ਼ਨ ਆਏ ਨੇ ਇਸ ਕਹਾਣੀ ਦੇ ਆਧਾਰ 'ਤੇ, ਤਾਂ ਕਰਦੇ ਆਪਾਂ ਜਿਸ ਵਿੱਚ ਆੜਾ, ਆੜੇ ਕੰਨਾ, ਆੜੇ ਦੁਲਾਵਾਂ ਅਤੇ ਔੜੇ ਹੋੜਾ ਲਗਾ ਮਾਤਰਾ ਵਾਲੇ ਸ਼ਬਦ ਚੁਣਨੇ ਨੇ। ਤੇ ਇਹਦੇ ਵਿੱਚ ਆਪਾਂ ਨੂੰ ਅਮਨ, ਅਮਰ, ਅਗਰ, ਆਦਰ, ਆਦਮੀ, ਆਤਮਾ, ਆਗਮਨ, ਐਨਕ, ਐਤਵਾਰ, ਐਲਾਨ, ਔਰਤ, ਅੱਖਾਂ, ਔਖਾ, ਔਲਾਦ, ਔਸ਼ਧੀ, ਔਸਤ। ਦੂਜੇ ਵਿੱਚ ਮਿਲਾਨ ਕਰਨਾ ਆਪਾਂ ਤਾਰੇ, ਇਹ ਤਾਰੇ ਨਾਲ ਮਿਲਾਨ ਕਰ ਦਾਂਗੇ ਚੰਨ, ਧਰਤੀ, ਸੂਰਜ, ਠੀਕ ਹੈ ਜੀ। ਅੱਗੇ ਨਿਰਾਰਥਕ ਸ਼ਬਦ ਤੇ ਗੋਲਾ ਲਗਾਓ। ਤਾਂ ਨਿਰਾਰਥਕ ਸ਼ਬਦ ਕਿਹੜੇ ਨੇ? ਜਿਨ੍ਹਾਂ ਦਾ ਕੋਈ ਅਰਥ ਨਹੀਂ ਹੁੰਦਾ। ਤਾਰੇ ਦਾ ਵੀ ਅਰਥ ਹੈ, ਹੈ ਨਾ, ਅਸਮਾਨ ਦਾ ਵੀ ਅਰਥ ਹੈ, ਧਰਤੀ ਦਾ ਵੀ। ਤਾਂ ਆਪਾਂ ਜਿਹਦਾ ਅਰਥ ਨਹੀਂ ਕੋਈ, ਤਾਂ ਆਪਣਾ ਆ ਜਾਏਗਾ ਤਾਰੇ, ਠੀਕ ਹੈ। ਆਪਾਂ ਸਰਕਲ ਕੀਤਾ ਹੋਇਆ ਵੈਸੇ, ਤੁਸੀਂ ਦੇਖ ਰਹੇ ਹੋ। ਅੱਗੇ ਸ਼ਬਦਾਂ ਨੂੰ ਧੁਨੀਆਂ ਵਿੱਚ ਜੋੜ ਵਿੱਚ ਤੋੜ ਕੇ ਲਿਖਣਾ ਆਪਾਂ। ਜਿਵੇਂ ਗਰਮੀ ਹੈ ਨਾ, ਆਹ ਲਿਖ ਉਦਾਹਰਨ ਦਿੱਤੀ ਆਪਾਂ ਨੂੰ, ਗੱਗਾ ਰਾਰਾ ਮੰਮੇ ਨੂੰ ਬਿਹਾਰੀ, ਹੈ ਨਾ। ਤਾਂ ਇਸ ਤਰ੍ਹਾਂ ਹੀ ਅਸਮਾਨ ਨੂੰ ਇਸ ਤਰ੍ਹਾਂ ਲਿਖਾਂਗੇ ਬੇਟਾ, ਸਵਾਲ ਨੂੰ, ਠੀਕ ਹੈ, ਇਸ ਤਰ੍ਹਾਂ ਲਿਖਾਂਗੇ, ਜਵਾਬ ਨੂੰ। ਇਹ ਸਾਰੇ ਤੁਸੀਂ ਆਨਸਰ ਦੇਖ ਸਕਦੇ ਹੋ ਉੱਥੇ। ਅੱਗੇ ਕਹਾਣੀ ਵਿੱਚੋਂ ਲਾਂ ਵਾਲੇ ਸ਼ਬਦ ਚੁਣਨੇ ਨੇ। ਲੇਟਿਆ ਦੇਖ ਮੇਰੇ ਤਾਰੇ ਵੱਡੇ ਸਾਡੇ ਦੇਖਣ। ਇਹ ਸਾਰੇ ਕਿੰਨੇ ਲਾਂ ਲੱਗ ਰਹੀ ਹੈ ਨਾ ਸਾਰਿਆਂ ਨੂੰ, ਇਹ ਵਿੱਚ ਪੰਜ ਵਿੱਚ ਕਰਨੇ ਸੀ, ਠੀਕ ਹੈ ਜੀ। ਇਹ ਵੀ ਆਪਣੀ ਬੇਟਾ ਕੰਪਲੀਟ ਹੋ ਗਈ ਸ਼ੀਟ। ਨੈਕਸਟ ਆ ਜਾਓ। ਅੱਗੇ ਬੇਟਾ ਆਪਣੀ ਜੋ ਇਹਦੇ ਵਿੱਚ ਕਹਾਣੀ ਹੈ, ਜੰਗਲ ਵਿੱਚ ਤੁਹਾਡਾ ਸਵਾਗਤ ਹੈ। ਪੜ੍ਹਦੇ ਆਪਾਂ ਇਹਨੂੰ ਪਹਿਲਾਂ। ਤੁਲਸੀ ਦਾ ਚਿੱਤ ਘੁੰਮਣ ਦਾ ਸੀ। ਉਸਨੇ ਸੱਤਵੀਂ ਜਮਾਤ ਵਿੱਚ ਕੁਦਰਤੀ ਬਨਸਪਤੀ ਤੇ ਜੰਗਲੀ ਜੀਵ ਪਾਠ ਪੜ੍ਹਿਆ ਸੀ। ਉਸਨੇ ਵਣਾਂ ਦੇ ਵੱਖ-ਵੱਖ ਲਾਭ ਜਾਣੇ ਸਨ। ਸਭ ਤੋਂ ਵੱਧ ਆਕਸੀਜਨ ਪੈਦਾ ਕਰਨ ਵਾਲਾ ਲਾਭ ਵਧੇਰੇ ਪ੍ਰਭਾਵਿਤ ਕਰਦਾ ਸੀ। ਫਿਰ ਵੀ ਸੰਸਾਰ ਕੇਵਲ ਤੀਹ ਪਰਸੈਂਟ ਥਲ ਭਾਗ ਹੀ ਵਣਾਂ ਹੇਠਾਂ ਹੈ। ਉਸ ਨੂੰ ਅਲੋਪ ਹੋ ਰਹੇ ਜਾਨਵਰਾਂ ਦੀ ਵੀ ਬਹੁਤ ਚਿੰਤਾ ਸੀ। ਇੱਕ ਦਿਨ ਉਸ ਦੀ ਇੱਛਾ ਪੂਰੀ ਹੋ ਜਾਂਦੀ ਹੈ। ਰਣਜੀਤ ਅੰਕਲ, ਸੀਨੀਅਰ ਵਣ ਅਧਿਕਾਰੀ, ਤੁਲਸੀ ਅਤੇ ਉਸਦੇ ਦੋਸਤਾਂ ਕਾਨ੍ਹਾ ਨਾਮਕ ਚੀਤਾ ਜੰਗਲੀ ਸੁਰੱਖਿਆ ਜੰਗਲ ਦਾ ਦੌਰਾ ਕਰਨ ਲਈ ਸੱਦਾ ਦਿੱਤਾ। ਉਹ ਜਾਣਦੀ ਸੀ ਭਾਰਤ ਵਿੱਚ ਇੱਕ ਸੌ ਤਿੰਨ ਰਾਸ਼ਟਰੀ ਪਾਰਕ ਹਨ। ਅਧਿਆਪਕਾਂ ਨੇ ਉਸ ਨੂੰ ਦੱਸਿਆ ਕਿ ਮਨੁੱਖ ਇੰਨਾ ਸਵਾਰਥੀ ਹੋ ਗਿਆ ਹੈ, ਜੀਵਾਂ ਨੂੰ ਬਚਾਉਣ ਲਈ ਸਰਕਾਰੀ ਸੁਰੱਖਿਆ ਪ੍ਰਦਾਨ ਕਰਨ ਹਿੱਤ ਪਾਰਕ ਬਣਾਏ ਹਨ। ਤੁਲਸੀ ਦੇ ਦੋਸਤ ਨੇ ਦੱਸਿਆ ਕਿ ਕਈ ਲੋਕ ਹੁਣ ਗੈਰ ਕਾਨੂੰਨੀ ਸ਼ਿਕਾਰ ਖੇਡਦੇ ਹਨ। ਇਹ ਸਭ ਗੱਲਾਂ ਉਹਨੂੰ ਨਿਰਾਸ਼ ਕਰ ਦਿੰਦੀਆਂ ਹਨ। ਪਰ ਅੱਜ ਖੁਸ਼ੀ ਦਾ ਦਿਨ ਸੀ। ਜੰਗਲ ਘੁੰਮਣ ਦਾ ਸੱਦਾ ਤੁਲਸੀ ਅਤੇ ਦੋਸਤ ਦੇ ਚਿਹਰੇ ਤੇ ਉੱਤੇ ਮੁਸਕਰਾਹਟ ਬਖੇਰ ਰਿਹਾ ਸੀ। ਉਹ ਪੂਰੇ ਦਿਨ ਅਤੇ ਪੂਰੀ ਰਾਤ ਲਈ ਜੰਗਲ ਵਿੱਚ ਜਾਣਗੇ। ਜੰਗਲ ਪਹੁੰਚਦਿਆਂ ਹੀ ਰਣਜੀਤ ਨੇ ਚਾਚਾ ਰਣਜੀਤ ਚਾਚਾ ਨੇ ਸਵਾਗਤ ਕੀਤਾ। ਤੁਲਸੀ ਇੱਕਦਮ ਬੋਲੀ, "ਹਵਾ ਸੁੰਘ, ਇਸ ਤੋਂ ਰੁੱਖਾਂ ਅਤੇ ਪੱਤਿਆਂ ਦੀ ਮਹਿਕ ਆਉਂਦੀ ਹੈ। ਹਵਾ ਸਾਫ਼, ਜਿਵੇਂ ਸਾਬਣ ਧੋਤੀ ਗਈ ਹੋਵੇ।" ਸਹੇਲੀ ਨੇ ਗੱਲ ਵਿੱਚ ਵਾਧਾ ਕਰਦਿਆਂ ਕਿਹਾ। ਸੂਰਜ ਡੁੱਬ ਰਿਹਾ। ਅਗਲੀ ਸਵੇਰ ਦੀ ਉਡੀਕ ਵਿੱਚ ਸੌਂ ਗਈਆਂ। ਅਗਲੇ ਦਿਨ ਠੰਢ ਬਹੁਤ ਸੀ। ਹਰ ਕਿਸੇ ਨੇ ਗਰਮ ਕੱਪੜੇ ਪਹਿਨੇ ਹੋਏ ਸਨ। ਬੱਸ ਵਿੱਚ ਬੈਠ ਗਏ। ਉਹ ਨਦੀ ਕਿਨਾਰੇ ਲੰਘ ਰਹੇ ਸਨ। ਪੰਛੀਆਂ ਦੀਆਂ ਆਵਾਜ਼ਾਂ ਕੰਨੀਂ ਪਈਆਂ। ਫਾਮੀ ਫਾਮੀ ਸਾਰਾ ਜੰਗਲ ਘੁੰਮੇ। ਕੁਝ ਹੋਰ ਜੰਗਲੀ ਜੀਵ ਦੇਖਣ ਤੋਂ ਬਾਅਦ ਆਪਸ ਵਾਪਸੀ ਦਾ ਸਮਾਂ ਹੋ ਗਿਆ। ਆਹਨ ਆਵਾਜ਼ ਆਈ। ਗਾਈਡ ਨੇ ਕਿਹਾ, "ਚੀਤਾ ਬਹੁਤ ਦੂਰ ਹੈ, ਪਰ ਉਸ ਨੇ ਸ਼ਾਇਦ ਤੁਹਾਨੂੰ ਦੇਖ ਲਿਆ ਹੈ। ਉਹ ਚਾਹੁੰਦਾ ਹੈ ਕਿ ਤੁਸੀਂ ਵੀ ਇਹ ਜਾਣੋ।" ਤੁਲਸੀ ਲਈ ਇਹ ਅਨੋਖਾ ਅਤੇ ਬਹੁਮੁੱਲਾ ਅਨੁਭਵ ਸੀ। ਉਹ ਦੁਬਾਰਾ ਇਸ ਨੂੰ ਮਾਣਨਾ ਚਾਹੁੰਦੀ ਸੀ। ਹੁਣ ਆਪਾਂ ਕਰਾਂਗੇ ਬੇਟਾ, ਆਪਾਂ ਨੂੰ ਜੋ ਪ੍ਰਸ਼ਨ ਮਿਲੇ ਨੇ ਇਸ ਦੇ ਆਧਾਰ 'ਤੇ, ਪਾਠ ਦੇ ਆਧਾਰ 'ਤੇ। ਤਾਂ ਦੇਖੋ, ਪਹਿਲਾ ਦੇਖੋ, ਤੁਲਸੀ ਦਾ ਚਿੱਤ ਜੰਗਲ ਵਿੱਚ ਡੈਸ਼ ਦਾ ਸੀ। ਆਪਾਂ ਘੁੰਮਣ ਲਿਖ ਦਿੱਤਾ ਤੇ ਆਨਸਰ ਪਹਿਲਾਂ ਹੀ। ਸੰਸਾਰ ਦਾ ਕੇਵਲ ਤੇਈ ਪਰਸੈਂਟ ਭਾਗ ਹੈ ਜੋ ਥਲ ਵਣਾਂ ਹੇਠ ਹੈ। ਤੁਲਸੀ ਲਈ ਇਹ ਅਨੋਖਾ ਤੇ ਡੈਸ਼ ਅਨੁਭਵ ਸੀ, ਬਹੁਮੁੱਲਾ। ਜੰਗਲ ਘੁੰਮਣ ਦਾ ਸੱਦਾ ਤੁਲਸੀ ਦੇ ਦੋਸਤਾਂ ਤੇ ਡੈਸ਼ ਬਖੇਰ ਗਿਆ, ਮੁਸਕਰਾਹਟ। ਹਵਾ ਸਾਫ਼ ਹੈ ਤੇ ਜਿਵੇਂ ਡੈਸ਼ ਨਾਲ ਧੋਤੀ ਗਈ ਹੋਵੇ, ਸਾਬਣ। ਅੱਗੇ ਪ੍ਰਸ਼ਨਾਂ ਦੇ ਉੱਤਰ ਬੇਟਾ, ਤੁਲਸੀ ਕਿਸ ਚੀਜ਼ ਤੁਲਸੀ ਨੂੰ ਕਿਸ ਚੀਜ਼ ਦੀ ਚਿੰਤਾ ਸੀ? ਤੁਲਸੀ ਨੂੰ ਅਲੋਪ ਹੋ ਰਹੇ ਜੰਗਲੀ ਜਾਨਵਰਾਂ ਦੀ ਬਹੁਤ ਚਿੰਤਾ ਸੀ। ਕਹਾਣੀ ਅਨੁਸਾਰ ਭਾਰਤ ਵਿੱਚ ਕਿੰਨੇ ਰਾਸ਼ਟਰੀ ਪਾਰਕ ਹਨ? ਕਹਾਣੀ ਦੇ ਅਨੁਸਾਰ ਇੱਕ ਸੌ ਤਿੰਨ ਰਾਸ਼ਟਰ ਰਾਸ਼ਟਰੀ ਪਾਰਕ ਹਨ। ਅੱਗੇ ਪ੍ਰਸ਼ਨ ਹੈ ਬੇਟਾ ਆਪਣਾ, ਤੁਲਸੀ ਅਤੇ ਉਸ ਦੇ ਦੋਸਤਾਂ ਨੂੰ ਜੰਗਲ ਵਿੱਚ ਘੁੰਮਣ ਦਾ ਸੱਦਾ ਕੌਣ ਦਿੱਤਾ ਹੈ? ਸੀਨੀਅਰ ਵਣ ਅਧਿਕਾਰੀ ਰਣਜੀਤ ਅੰਕਲ ਦੁਆਰਾ ਸੱਦਾ ਦਿੱਤਾ ਜਾਂਦਾ। ਬੱਚਿਆਂ ਨੇ ਪੰਛੀਆਂ ਦੀਆਂ ਆਵਾਜ਼ਾਂ ਕਿੱਥੇ ਸੁਣੀਆਂ? ਜਦੋਂ ਉਹ ਜੰਗਲ ਵਿੱਚ ਸੈਰ ਕਰਨ ਦੌਰਾਨ ਕਿਨਾਰੇ ਤੋਂ ਲੰਘ ਰਹੇ ਸਨ, ਉਹਨਾਂ ਪੰਛੀਆਂ ਦੀਆਂ ਆਵਾਜ਼ਾਂ ਸੁਣੀਆਂ। ਅੱਗੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤਣਾ ਆਪਾਂ। ਜੰਗਲ, ਜੰਗਲ ਸਾਨੂੰ ਜੰਗਲ ਨਹੀਂ ਕੱਟਣੇ ਚਾਹੀਦੇ। ਜਮਾਤ, ਜਮਾਤ ਵਿੱਚ ਤੀਹ ਬੱਚੇ ਹਨ। ਰਾਤ, ਰਾਤ ਨੂੰ ਅਸਮਾਨ ਵਿੱਚ ਤਾਰੇ ਚਮਕ ਰਹੇ ਹਨ। ਹਵਾ, ਹਵਾ ਬਹੁਤ ਤੇਜ਼ ਚੱਲ ਰਹੀ ਹੈ। ਅਲੋਪ, ਜੰਗਲਾਂ ਦੀ ਕਟਾਈ ਨਾਲ ਜਾਨਵਰ ਅਲੋਪ ਹੋ ਰਹੇ ਹਨ।
ਅੱਗੇ ਬੇਟਾ ਕਹਾਣੀ ਵਿੱਚ ਪੰਜ ਪੜਨਾਮ ਚੁਣਨੇ ਨੇ ਆਪਾਂ। ਤਾਂ ਉਸ ਦੇਖੋ, ਉਸਨੇ, ਉਹ, ਇਹ, ਇਸ, ਕਿਸੇ, ਇਹ ਕੀ ਨੇ? ਸਾਰੇ ਪੜਨਾਮ ਨੇ। ਪੜਨਾਮ ਤੁਹਾਨੂੰ ਪਤਾ ਬੇਟਾ, ਜਿਹੜੇ ਸ਼ਬਦ ਨਾਮ ਦੀ ਜਗ੍ਹਾ ਤੇ ਵਰਤੇ ਜਾਂਦੇ ਹਨ, ਉਹਨਾਂ ਨੂੰ ਆਪਾਂ ਪੜਨਾਮ ਬੋਲਦੇ ਹਾਂ ਨਾ। ਅੱਗੇ ਮਿਲਾਨ। ਮਿਲਾਨ ਕੀ ਕਰਨਾ ਬੇਟਾ? ਇਹ ਵਿਰੋਧੀ ਸ਼ਬਦ ਨੇ ਇਹ, ਠੀਕ ਹੈ। ਦੂਰ ਦਾ ਕੀ ਆ ਜਾਊਗਾ? ਨੇੜੇ। ਸਹੇਲੀ, ਮਿੱਤਰ, ਦਿਨ, ਰਾਤ, ਗਰਮ, ਠੰਡਾ, ਵੱਧ ਅਤੇ ਘੱਟ। ਤਾਂ ਇਹ ਸੀ ਅੱਜ ਦੀ ਵੀਡੀਓ ਵਿੱਚ ਬੇਟਾ ਇੰਨਾ ਹੀ, ਜੋ ਤੁਹਾਡੀਆਂ ਪੰਜਾਬੀ ਦੀਆਂ ਆਪਾਂ ਵਰਕਸ਼ੀਟ ਕੀਤੀਆਂ ਨੇ, ਜਮਾਤ ਛੇਵੀਂ, ਸੱਤਵੀਂ ਤੇ ਅੱਠਵੀਂ, ਠੀਕ ਹੈ ਜੀ। ਹੁਣ ਨੈਕਸਟ ਵੀਡੀਓ ਵਿੱਚ ਆਪਾਂ ਤੁਹਾਡੀਆਂ ਬੇਟਾ ਇੰਗਲਿਸ਼ ਤੇ ਮੈਥ ਦੀਆਂ, ਨਹੀਂ ਸੌਰੀ, ਮੈਥ ਦੀਆਂ ਬੇਟਾ ਆਪਾਂ ਸ਼ੀਟ ਇਸ ਵੀਡੀਓ ਤੋਂ ਪਹਿਲਾਂ ਹੀ ਪਾ ਦਿੱਤੀਆਂ ਨੇ। ਤੁਹਾਡੀਆਂ ਸ਼ੀਟ ਨੰਬਰ ਦਸ ਤੋਂ ਲੈ ਕੇ ਸਤਾਰਾਂ ਇੱਕ ਵੀਡੀਓ ਦੇ ਵਿੱਚ ਪਾਈਆਂ ਹੋਈਆਂ ਨੇ। ਜਿਹੜੇ ਸਟੂਡੈਂਟਸ ਨੇ ਕੋਈ ਸ਼ੀਟ ਦੇਖਣੀ ਹੋਵੇ ਮੈਥ ਦੀ, ਹੈ ਨਾ, ਤਾਂ ਉਹ ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ ਮਿਲਾਂਗੇ ਹੁਣ ਆਪਾਂ ਨੈਕਸਟ ਵੀਡੀਓ ਦੇ ਵਿੱਚ। Thank you, thanks for watching video, all the best.